ਹੁਸ਼ਿਆਰਪੁਰ ਦੇ ਕਸਬਾ ਮੁਕੇਰੀਆਂ ਦੇ ਹਾਜੀਪੁਰ ਦੇ ਬਾਈ ਸਾਲਾ ਨੌਜਵਾਨ ਉਦੈ ਮਹਾਜਨ ਨੇ ਪੰਜਾਬ ਰਾਜ ਪੱਧਰੀ ਖੇਡਾਂ ਦੇ ਵਿੱਚ ਪੰਜਾਹ ਮੀਟਰ ਰਾਈਫਲ ਸ਼ੂਟਿੰਗ ਦੇ ਵਿੱਚ ਦੋ ਸੋਨ ਤਗਮੇ ਜਿੱਤ ਕੇ ਆਪਣੇ ਪਰਿਵਾਰ ਅਤੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਹੈ। ਉਦੈ ਦੀ ਇਸ ਪ੍ਰਾਪਤੀ ਤੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਉਦੈ ਨੇ ਦੱਸਿਆ ਕਿ ਮੇਰੇ ਪਿਤਾ ਨੇ ਮੈਨੂੰ ਬਹੁਤ ਉਤਸ਼ਾਹਿਤ ਕੀਤਾ ਹੈ, ਇਸ ਦੇ ਲਈ ਮੇਰੀ ਸਫਲਤਾ ਦੇ ਵਿੱਚ ਮੇਰੇ ਪਿਤਾ ਰਮਨ ਮਹਾਜਨ ਜੀ ਦੀ ਸਭ ਤੋਂ ਵੱਡੀ ਭੂਮਿਕਾ ਹੈ। ਉਦੈ ਨੇ ਦੱਸਿਆ ਕਿ ਮੈਂ ਭਵਿੱਖ ਦੇ ਵਿੱਚ ਓਲੰਪਿਕ ਖੇਡਾਂ ਵਿੱਚ ਹਿੱਸਾ ਲੈਣ ਦੀ ਪੂਰੀ ਤਿਆਰੀ ਕਰ ਰਿਹਾ ਹਾਂ ਤਾਂ ਜੋ ਦੇਸ਼ ਦੇ ਲਈ ਸੋਨ ਤਗਮਾ ਲਿਆ ਸਕਾਂ ਤੇ ਇਹ ਮੇਰਾ ਸੁਪਨਾ ਹੈ।
ਸ਼ੂਟਿੰਗ ਦਾ ਕੰਪੀਟੀਸ਼ਨ ਦਸ ਅਗਸਤ ਤੋਂ ਚੌਦਾਂ ਅਗਸਤ ਮੋਹਾਲੀ ਵਿੱਚ ਹੋਇਆ ਸੀ।
ਹੂੰ
ਇਹਦੇ ਵਿੱਚ ਪੰਜਾਹ ਮੀਟਰ ਰਾਈਫਲ ਇਵੈਂਟ ਵਿੱਚ ਥ੍ਰੀ ਪੋਜੀਸ਼ਨ ਅਤੇ ਪ੍ਰੋਨ ਪੋਜੀਸ਼ਨ ਵਿੱਚ ਹੋਇਆ ਸਾਡਾ ਮੁਕਾਬਲਾ। ਇਹਦੇ ਵਿੱਚ ਸਾਡਾ ਟੀਮ ਮੈਡਲ ਵਿੱਚ ਮੇਰੇ ਨਾਲ ਮੇਰੇ ਸਾਥੀ ਹਰਕੀਰਤ ਸਿੰਘ, ਮੇਰੇ ਕੋਚ ਸੀ ਨਾਲ ਮਨਦੀਪ ਸਿੰਘ, ਗੁਰਪ੍ਰੀਤ ਸਿੰਘ ਵਿੱਚ ਸਾਡਾ ਪਹਿਲੇ ਨੰਬਰ 'ਤੇ ਰਹੇ ਸੀ ਪੂਰੇ ਪੰਜਾਬ ਵਿੱਚ।
ਹੂੰ ਹੂੰ
ਅਤੇ ਉਹਨਾਂ ਦਾ ਮੇਰੇ ਕੋਚ ਮਨਦੀਪ ਸਿੰਘ, ਗੁਰਪ੍ਰੀਤ ਸਿੰਘ, ਦਵਿੰਦਰ ਮੈਮ, ਇਹਨਾਂ ਦਾ ਬਹੁਤ ਯੋਗਦਾਨ ਰਿਹਾ ਇਹਨਾਂ ਵਿੱਚ।
ਅ, ਉਸ ਤੋਂ ਬਾਅਦ ਤੁਸੀਂ ਹੋਰ ਪਹਿਲਾਂ ਪਹਿਲਾਂ ਕਿੱਥੇ ਕੰਪੀਟੀਸ਼ਨ ਲੜੇ ਹੋ ਔਰ ਕਿਹੜੀ ਪੋਜੀਸ਼ਨ ਰਹੀ ਤੁਹਾਡੀ?
ਇਹਦੇ ਵਿੱਚ ਸਭ ਤੋਂ ਪਹਿਲੇ ਮੈਂ ਸਟਾਰਟਿੰਗ ਵਿੱਚ ਕੀਤਾ ਦੋ ਹਜ਼ਾਰ ਬਾਈ ਵਿੱਚ ਸ਼ੁਰੂ ਕੀਤਾ ਸੀ ਡਿਸਟ੍ਰਿਕਟ ਵਿੱਚੋਂ। ਉਹਦੇ ਵਿੱਚੋਂ ਵੀ ਮੇਰੇ ਦੋ ਮੈਡਲ ਆਏ ਸੀ ਸਟਾਰਟਿੰਗ ਵਿੱਚ।
ਹੂੰ
ਸੋ ਇੱਕ ਗੋਲਡ ਮੈਡਲ ਆਇਆ ਸੀ, ਇੱਕ ਬ੍ਰੋਂਜ਼ ਮੈਡਲ ਆਇਆ, ਇੱਕ ਸੀਨੀਅਰ ਕੈਟਾਗਰੀ ਅਤੇ ਜੂਨੀਅਰ ਵਿੱਚ। ਉਸ ਤੋਂ ਬਾਅਦ ਮੈਂ ਸਟੇਟ ਪਾਰਟੀਸਪੇਟ, ਫਿਰ ਉਸ ਤੋਂ ਬਾਅਦ ਮੇਰਾ ਪ੍ਰੀ ਨੈਸ਼ਨਲ ਨੋਰਥ ਜ਼ੋਨ, ਫਿਰ ਨੈਸ਼ਨਲ ਵਿੱਚ ਦਸ ਮੀਟਰ ਕੇਰਲਾ ਵਿੱਚ ਹੋਇਆ ਮੇਰਾ ਮੁਕਾਬਲਾ। ਅਤੇ ਉਹਦੇ ਵਿੱਚ ਮੈਂ ਨੈਸ਼ਨਲ ਵਿੱਚ ਕੁਆਲੀਫਾਈ ਕਰਕੇ ਇੰਡੀਆ ਟੀਮ ਦੇ ਟਰਾਇਲ ਵਿੱਚ ਸਿਲੈਕਟ ਹੋਇਆ ਸੀ ਅਤੇ ਉਹ ਕੁਛ ਗਲਤੀ ਕਰਕੇ ਮੈਂ ਰਹਿ ਗਿਆ ਸੀ ਪਿਛਲੇ ਸਾਲ।
ਹੂੰ ਅੱਛਾ, ਤੁਸੀਂ ਸਟੱਡੀ ਕਰਦੇ ਹੋ?
ਸਟੱਡੀ, ਹਾਂਜੀ, ਬੀ ਕੌਮ ਸਟੱਡੀ ਕਰਦਾ ਮੈਂ।
ਅ, ਕਿਹੜੀ ਅ, ਕਾਹਦੇ ਵਿੱਚ ਪੜ੍ਹ ਰਹੇ ਹੋ?
ਹਾਂਜੀ, ਮੈਂ ਬੀ ਕੌਮ ਕੰਪਲੀਟ ਹੋ ਗਈ ਮੇਰੀ ਅਤੇ ਹੁਣ ਅੱਗੇ ਫਰਦਰ ਸਟੱਡੀ ਮੈਂ ਐਡਮਿਸ਼ਨ ਲੈਣੀ ਆ।
ਅ, ਤੁਹਾਡੇ ਪਰ
ਬਹੁਤ ਸਹਿਯੋਗ ਹੈ ਇਹਦੇ ਵਿੱਚ ਮੇਰਾ ਸਭ ਤੋਂ ਵੱਡਾ ਮੇਰੇ ਪਾਪਾ ਦਾ, ਮੰਮੀ ਦਾ, ਸਭ ਮੇਰੇ ਵੱਡੇ ਭਰਾ ਦਾ, ਤਿੰਨਾਂ ਬਹੁਤ ਉਹਨਾਂ ਦੇ ਸਹਿਯੋਗ ਨਾਲ ਹੀ ਮੈਂ ਇੱਥੋਂ ਤੱਕ ਪਹੁੰਚਿਆ ਹਜੇ ਤੱਕ।
ਸੈਕੰਡ ਕੰਪੀਟੀਸ਼ਨ
ਵਿੱਚ ਪੂਰੇ ਆਲ ਓਵਰ ਪੰਜਾਬ ਦੇ ਬੱਚੇ ਆਉਂਦੇ ਆ। ਮਤਲਬ ਇਹਦਾ ਜਿਹੜਾ ਇਹਨਾਂ ਟੈਨ ਜਿਹੜਾ ਹੁਣ ਬਹੁਤ ਹੀ ਮਾਈਨਰ ਜਿਹਾ ਹੁੰਦਾ ਹੈ। ਜਿੱਦਾਂ ਸਾਡਾ ਇੱਕ ਸਿਰ ਦਾ ਵਾਲ ਹੈ, ਉਹਦੇ ਵਿੱਚ ਜਿਹੜਾ ਦਸ ਮੀਟਰ ਜਿਹੜਾ ਡਿਸਟੈਂਸ, ਉਹਦੇ ਵਿੱਚ ਇੱਕ ਸਿਰ ਦਾ ਵਾਲ ਜਿਹੜਾ ਹੁੰਦਾ ਸਾਡਾ ਉਹ ਹੁੰਦਾ, ਮਤਲਬ ਦਸ ਦਾ ਇਨਰ ਦਸ ਦਾ ਉਹ ਸ਼ੋਰਟ, ਮਤਲਬ ਜ਼ੀਰੋ ਪੁਆਇੰਟ ਫਾਈਵ ਐਮ ਐਮ ਦਾ ਜਿਹੜਾ ਹੁੰਦਾ ਉਹਦੇ ਵਿੱਚ ਉਹ ਇਨਰ ਦਸ ਵਿੱਚ ਸਾਡਾ ਕਾਊਂਟ ਕੀਤਾ ਜਾਂਦਾ ਦਸ ਮੀਟਰ ਵਿੱਚ।
ਹੂੰ ਅੱਛਾ,
ਮੈਂ ਇਹ ਥੋੜ੍ਹਾ ਟਫ ਹੈ, ਕਾਫੀ ਟਫ ਟਫ ਕੰਪੀਟੀਸ਼ਨ ਹੁੰਦਾ ਇਹਦੇ ਵਿੱਚ।
ਫਿਊਚਰ ਲੱਭਦੀ ਐਡੀ ਵੱਡੀ ਸੀ।
ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਜੀ, ਇੰਨੀ ਖੁਸ਼ੀ ਕਿ ਦੱਸੀ ਨਹੀਂ ਜਾ ਸਕਦੀ। ਮੈਂ ਕਹਿੰਦਾ ਕਿ ਅੱਗੇ ਤੋਂ ਅੱਗੇ ਭਗਵਾਨ ਇਹਨੂੰ ਜ਼ਿਆਦਾ ਤਰੱਕੀ ਦੇਵੇ ਤਾਂ ਜੋ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੇ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੇ ਅਤੇ ਆਪਣੇ ਜਿੰਨੇ ਬੱਚੇ ਗਲਤ ਕੰਮਾਂ 'ਚ ਆ ਉਹ ਵੀ ਸੁਧਰਨ ਇਹਦੇ ਵੱਲ ਦੇਖ ਕੇ ਕਿ ਯਾਰ ਅਸੀਂ ਵੀ ਕੁਛ ਖੇਲੀਏ ਅਤੇ ਬੱਚੇ ਨਸ਼ਿਆਂ 'ਤੇ ਨਾ ਪੈਣ। ਮੇਰੇ ਇਹੀ ਕਹਿਣਾ।
ਅਸੀਂ ਦੇਖਿਆ ਜਦੋਂ ਤੁਹਾਡਾ ਬੇਟੇ ਦਾ ਖੁਸ਼ੀ ਤੁਹਾਨੂੰ ਜਿਹੜੀ ਅੱਖਾਂ ਇਮੋਸ਼ਨਲ ਹੋ ਗਏ ਤੁਸੀਂ, ਕੀ ਉਸ ਉਸ ਦਿਲ 'ਚ ਆਇਆ ਸੀਗਾ, ਕੀ ਸੋਚ ਕੇ ਤੁਸੀਂ ਇਮੋਸ਼ਨਲ ਹੋ ਗਏ?
ਹਾਂਜੀ ਭਾਜੀ, ਬਹੁਤ ਜ਼ਿੰਦਗੀ 'ਚ ਮਿਹਨਤ ਕੀਤੀ ਜੀ। ਇਹੀ ਸੋਚਿਆ ਕਿ ਮੈਂ ਆਪਣੇ ਬੱਚਿਆਂ ਨੂੰ ਕੁਛ, ਮੈਂ ਨਹੀਂ ਕੁਛ ਬਣ ਸਕਿਆ ਪਰ ਆਪਣੇ ਬੱਚਿਆਂ ਨੂੰ ਕੁਛ ਬਣਾਉਣਾ ਚਾਹੁੰਦਾ, ਅਤੇ ਅੱਜ ਮੇਰੀ ਮਿਹਨਤ ਮੈਨੂੰ ਦਿਖ ਰਿਹਾ ਕਿ ਰੰਗ ਲਾ ਰਹੀ ਹੈ। ਮੇਰੇ ਦੋ ਬੇਟੇ ਦੋਨੇ ਵਧੀਆ ਅਤੇ ਉਦੈ ਮਹਾਜਨ ਨੇ ਤੇ ਸਿਰ ਇੰਨਾ ਉੱਚਾ ਕਰ ਦਿੱਤਾ ਕਿ ਸੋਚਿਆ ਵੀ ਨਹੀਂ।
ਹੁਣ ਤੁਸੀਂ ਹੋਰ ਮਾਂ-ਬਾਪ ਨੂੰ ਕੀ ਸੰਦੇਸ਼ ਦਿਓਗੇ, ਹੋਰ ਬੱਚਿਆਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਹੋਰ ਮੈਂ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਜਾਣਾ ਚਾਹੁੰਦਾ ਕਿ ਜਿੰਨੇ ਮੇਰੇ ਪੰਜਾਬ ਦੇ ਨੌਜਵਾਨ ਹੈ ਜਾਂ ਨਸ਼ੇ ਵਾਲੇ ਬੱਚੇ ਨਸ਼ੇ ਕਰਦੇ ਆ, ਛੱਡ ਕੇ ਤੇ ਖੇਡਾਂ ਵਾਲੇ ਪਾਸੇ ਆਓ, ਆਪਣੇ ਮਾਂ-ਬਾਪ ਦਾ ਮੇਰੇ ਵਾਂਗ ਨਾਂ ਰੋਸ਼ਨ ਕਰੋ। ਜਿੱਦਾਂ ਮੇਰੀਆਂ ਅੱਖਾਂ 'ਚ ਪਾਣੀ ਆਇਆ, ਆਪਣੇ ਮਾਂ ਪਿਓ ਦੀਆਂ ਅੱਖਾਂ 'ਚ ਵੀ ਪਾਣੀ ਲਿਆਓ ਕਿ ਤਾਂ ਸਾਡੇ ਪੰਜਾਬ ਦਾ ਨਾਂ, ਸਾਡੇ ਦੇਸ਼ ਦਾ ਨਾਂ ਪੂਰੀ ਦੁਨੀਆ 'ਚ ਰੋਸ਼ਨ ਹੋਵੇ। ਮੈਂ ਇਹ ਕਹਿੰਦਾ ਕਿ ਨਸ਼ਿਆਂ ਤੋਂ ਦੂਰ ਰਹੋ ਔਰ ਖੇਲਾਂ ਨੂੰ ਅੱਗੇ ਕਰੋ।
ਮਹਿਸੂਸ
ਪਹਿਲੇ ਤਾਂ ਇਹਦਾ ਫੋਨ ਆਇਆ, ਪਾਪਾ ਦਾ ਫੋਨ ਆਇਆ ਕਿ ਮੁੰਡਾ ਜਿੱਤ ਗਿਆ ਗੋ ਅਤੇ ਗੋਲਡ ਮੈਡਲ ਹੈ ਤੇ ਲੈ ਕੇ ਤੇ ਬੜੀ ਖੁਸ਼ੀ ਹੋਈ ਸਾਨੂੰ ਤੇ।
ਹੂੰ
ਇਹੀ ਤੇ ਉਹ ਤਾਂ ਉਂਝ ਬੱਚਾ ਸਾਡਾ ਬਹੁਤ ਵਧੀਆ, ਬਚਪਨ ਤੋਂ ਹੀ ਇੰਨਾ ਸ਼ਾਂਤ ਹੈ, ਜਿੱਦਾਂ ਇਹਨੂੰ ਕਹੋ ਤਾਂ ਉੱਦਾਂ ਹੀ ਕਰੇ। ਕਦੀ ਇਹਨੇ ਕੋਈ ਗਾਲ ਕੋਈ ਮਾਲ ਕਦੀ ਨਹੀਂ ਇਹਦੇ ਮੂੰਹ 'ਚ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈ। ਜਦੋਂ ਵੀ ਜ- ਜਦੋਂ ਵੀ ਕੋਈ ਕਵੇ ਕਿ ਕ- ਕੋਈ ਕੰਮ ਕਰਦੇ, ਉਸੇ ਵੇਲੇ ਇਹਨੇ ਕਰ ਦੇਣਾ ਵਾ। ਕਦੇ ਇਸ ਮੁੰਡੇ ਨੇ ਜਵਾਬ ਨਹੀਂ ਦਿੱਤਾ ਹੈਗਾ।
ਪੜ੍ਹਾਈ 'ਚ ਕਿੱਦਾਂ ਦਾ?
ਪੜ੍ਹਾਈ 'ਚ ਠੀਕ ਹੈ, ਪੜ੍ਹਾਈ 'ਚ ਠੀਕ ਹੈਗਾ।
ਅੱਛਾ।